ਨੰਨੀ ਜਾ ਟਰਾਈ ਲੈ ਕੇ ਵੇਖ।
ਮਲਕੀਤ।
ਸਲਫ ਮਾਰ ਕੇ ਵੇਖ।
ਮਲਕੀਤ ਹੀ ਆਈ ਯਾਰ।
ਮਲਕੀਤ ਵਾਲਿਆਂ ਦਾ ਪੂਰਾ ਯਾਰ ਲੰਬ ਕਢਾਇਆ ਡੀਅਰ, ਪੂਰਾ ਮਾਲ ਲਾ ਛੱਡਿਆ ਯਾਰ, ਜਿਵੇਂ ਭੈਣ ਚੋ ਵਿਕਦੀ ਨਹੀਂ ਹੁੰਦੀ ਇਹਨਾਂ ਦੀ। ਇੰਨਾ ਮਾਲ ਯਾਰ ਠੋਕ ਰੱਖਿਆ ਇਹਨਾਂ ਨੇ। ਤਾਰ ਵਾਲੇ ਦਾ ਇੱਕ ਪੀਸ ਹੀ ਖੜਾ।